ਕਿੱਥੇ ਕਿੱਥੇ ਹਾਜ਼ਰੀ ਲੱਗਦੀ ਹੈ। ਅਰਦਾਸ ਕਰਦੇ ਆ ਨਾ, ਜਿਨ੍ਹਾਂ ਬੰਦ ਬੰਦ ਕਟਵਾਏ, ਜਿਨ੍ਹਾਂ ਖੋਪਰ ਲੁਹਾਏ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਦੇਗਾਂ 'ਚ ਉਬਾਲੇ ਖਾਧੇ, ਤਿਨਾਂ ਦਾ ਧਿਆਨ ਧਰ ਕੇ ਬੋਲੋ ਵਾਹਿਗੁਰੂ। ਕਹਿੰਦੇ ਆ ਨਾ ਅਰਦਾਸ 'ਚ ਰੋਜ਼। ਤੁਸੀਂ ਸੋਚੋ, ਜਦੋਂ ਵਾਹਿਗੁਰੂ ਕਹਿੰਦੇ ਆ, ਖੋਪਰ ਲੁਹਾਏ ਦੀ ਗੱਲ ਆਉਂਦੀ ਹੈ, ਭਾਈ ਤਾਰੂ ਸਿੰਘ ਦਾ ਚਿਹਰਾ ਹੁੰਦਾ ਕਿ ਨਹੀਂ ਯਾਦ? ਜਦੋਂ ਕਹਿੰਦੇ ਆ ਬੰਦ ਬੰਦ ਕਟਵਾਏ, 90 ਵਰ੍ਹਿਆਂ ਦਾ ਬਾਪੂ ਭਾਈ ਮਨੀ ਸਿੰਘ, ਉਹ ਯਾਦ ਆਉਂਦਾ ਕਿ ਨਹੀਂ? ਉਹਦੀ ਵੀ ਯਾਦ ਆਉਂਦੀ ਹੈ। ਇੱਥੇ ਜਲਾਦ ਨੇ ਟੋਕਾ ਰੱਖ ਲਿਆ ਬਾਪੂ ਦੇ ਇੱਥੇ, ਕਹਿੰਦਾ ਤੇਰੇ ਟੁਕੜੇ ਟੁਕੜੇ ਕਰਨੇ ਆ। ਬਾਬੇ ਨੇ, 90 ਸਾਲਾਂ ਦੇ ਬਾਬੇ ਨੇ ਟੋਕਾ ਇੱਥੋਂ ਚੱਕ ਕੇ ਇੱਥੇ ਰੱਖ ਲਿਆ। ਕਹਿੰਦਾ ਇੱਥੋਂ ਨਾ ਵੱਢ ਮੈਨੂੰ, ਇੱਥੋਂ ਤਾਂ ਤੂੰ ਪੰਜਾਂ ਸੱਤਾਂ ਵਾਰੀਆਂ 'ਚ ਵੱਢ ਕੇ ਮੈਨੂੰ ਖਤਮ ਕਰ ਦੇਂਗਾ। ਇੱਥੋਂ ਸ਼ੁਰੂ ਕਰ, ਬੰਦ ਬੰਦ ਕੱਟ ਮੇਰੇ, ਤੈਨੂੰ ਪਤਾ ਲੱਗੇ ਸਾਡੇ ਸਿਦਕ ਦਾ, ਤੈਨੂੰ ਪਤਾ ਲੱਗੇ ਅਸੀਂ ਕਿਸ ਗੁਰੂ ਦੇ ਪੁੱਤਰ ਆ, ਸਾਡਾ ਬਾਪੂ ਕੌਣ ਹੈ। ਉਹਦੀ ਵੀ ਯਾਦ ਆਉਂਦੀ ਹੈ ਜਦੋਂ ਵਾਹਿਗੁਰੂ ਕਹਿੰਦੇ ਆ। ਜਦੋਂ ਫਤਿਹ ਬੁਲਾਉਂਦੇ ਆ ਨਾ, ਤਾਂ ਭਾਈ ਮਨੀ ਸਿੰਘ ਦੇ ਚਰਨਾਂ 'ਚ ਵੀ ਹਾਜ਼ਰੀ ਲੱਗਦੀ ਹੈ। ਭਾਈ ਮਤੀ ਦਾਸ ਜਿਹੜਾ ਜਾਤ ਦਾ ਬ੍ਰਾਹਮਣ ਸੀ, ਗੰਗੂ ਨੂੰ ਗਾਲਾਂ ਕੱਢਦੇ ਆ ਸਾਰੇ, ਤੇ ਪਰ ਦੇਖੋ ਬ੍ਰਾਹਮਣਾਂ ਨੇ ਕਿੰਨੀਆਂ ਕੁਰਬਾਨੀਆਂ ਕੀਤੀਆਂ, ਗੁਰੂ ਸਾਹਿਬ ਦੇ ਨਾਲ ਸ਼ਹਾਦਤ ਹੋਈ ਹੈ ਨੌਵੇਂ ਪਾਤਸ਼ਾਹ ਦੇ। ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰਿਆ ਗਿਆ ਸੀ ਤੇ ਉਹਦੇ ਵੀ ਚਰਨਾਂ 'ਚ ਹਾਜ਼ਰੀ ਪਹੁੰਚਦੀ ਹੈ ਜਦੋਂ ਵਾਹਿਗੁਰੂ ਕਹਿੰਦੇ ਆ। ਤੇ ਹੁਣ ਸਾਰਿਆਂ ਨੇ ਫਤਿਹ ਬੁਲਾਉਣੀ ਹੈ, ਸਾਰੇ ਸਰੀਰਾਂ 'ਚ ਆਵਾਜ਼ ਆਵੇ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਬੁਲਾਓ ਫਿਰ ਗੱਜ ਕੇ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਤੁਹਾਡਾ ਫਿਰ ਦਿਲ ਦੀਆਂ ਗਹਿਰਾਈਆਂ ਚੋਂ, ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿ ਮੈਂ ਬੁਟਾਹਰੀ ਪਿੰਡ ਵਾਲਿਆਂ ਦਾ ਧੰਨਵਾਦ ਕਰ ਸਕਾਂ। ਪਤਾ ਹੀ ਨਹੀਂ ਕਿੰਨੇ ਘੰਟਿਆਂ ਤੋਂ ਉਡੀਕੀ ਜਾਂਦੇ ਆ। ਤੇ ਸਿਦਕ ਵੇਖੋ, ਉਹੀ ਬਾਪੂ ਦੀ ਜਿਹੜੀ ਕਹਾਣੀ ਸੁਣਾਈ ਹੈ ਨਾ, ਅਸੀਂ ਉਹਦੇ ਪੁੱਤਰ ਆ। ਇਹ ਸਾਨੂੰ ਵਿਰਸੇ 'ਚ ਮਿਲਿਆ ਹੋਇਆ ਸਿਦਕ ਆ। ਬਸ ਸਾਨੂੰ ਇੰਨਾ ਹੀ ਸਮਝਣਾ ਚਾਹੀਦਾ ਅਸੀਂ ਕਿਹਦੇ ਧੀਆਂ ਪੁੱਤ ਹਾਂ, ਸਾਡਾ ਬਾਪੂ ਕੌਣ ਆ। ਸਾਨੂੰ ਲੋੜ ਨਹੀਂ ਲੋਕਾਂ ਦੇ ਇਤਿਹਾਸ ਵੱਲ ਝਾਕਣ ਦੀ, ਸਾਡਾ ਆਪਦਾ ਵਿਰਸਾ ਇਤਿਹਾਸ ਬੜਾ ਵੱਡਾ ਹੈ। ਸੋ ਉਸ ਵਿਰਸੇ ਦੀ ਲੜਾਈ ਲੜ ਰਹੇ ਹਾਂ, ਉਸ ਵਿਚਾਰ ਦੀ ਜੰਗ ਲੜ ਰਹੇ ਹਾਂ। ਇਲੈਕਸ਼ਨ ਦੇ ਵਿੱਚ ਖੜ੍ਹੇ ਹੋਏ ਹਾਂ ਸਿਰਫ ਇਸ ਕਰਕੇ ਕਿ ਉਸ ਵਿਚਾਰ ਨੂੰ ਜਿਉਂਦਾ ਰੱਖਿਆ ਜਾ ਸਕੇ, ਜਿਹੜਾ ਵਿਚਾਰ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦਾ ਵਿਚਾਰ ਹੈ। ਉਮਰਾਂ ਭਾਵੇਂ ਛੋਟੀਆਂ ਸੀ ਬਾਬਿਆਂ ਦੀਆਂ, 7 ਤੇ 9 ਸਾਲ ਦੀਆਂ, ਉਹ ਸਾਡੇ ਤਾਂ ਪੁਰਖੇ ਆ, ਵੱਡ ਵਡੇਰੇ ਆ। 7 ਤੇ 9 ਸਾਲ ਦੀ ਉਮਰ ਸੀ, ਛੋਟੀ ਸੀ, ਪਰ ਵਿਚਾਰ ਬਹੁਤ ਵੱਡਾ ਸੀ, ਜਿਸ ਵਿਚਾਰ ਅੱਗੇ ਬਹੁਤ ਵੱਡੀ ਹਕੂਮਤ ਨੂੰ ਗੋਡੇ ਟੇਕਣੇ ਪਏ। ਉਸ ਵਿਚਾਰ ਨੂੰ ਲੈ ਕੇ ਤੁਰੇ ਸੰਗਤ ਜੀ, ਉਸ ਵਿਚਾਰ ਦੀ ਲੜਾਈ ਹੈ, ਕਿਸੇ ਨਾਲ ਨਿੱਜੀ ਰੌਲਾ ਨਹੀਂ ਹੈ। ਇੱਕ ਗੱਲ ਤਾਂ ਬੜੀ ਚੰਗੀ ਹੋ ਗਈ, ਇਲੈਕਸ਼ਨ 'ਚ ਖੜ੍ਹੇ ਹੋਇਆਂ ਪਤਾ ਲੱਗੇ, ਨਹੀਂ ਪਤਾ ਹੀ ਨਹੀਂ ਸੀ ਲੱਗਣਾ ਜੇ ਨਾ ਖੜ੍ਹਦੇ। ਜਿਹੜੀ ਪੰਜਾਬ ਦੀ ਜਵਾਨੀ ਹੈ ਨਾ, ਮੁੱਛ ਫੁੱਟ ਜਵਾਨੀ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦੀ ਵਾਰਸ, ਉਸ ਜਵਾਨੀ ਦੇ ਵਿੱਚ ਜਿਹੜੀ ਚਿਣਗ ਹੈ ਪੰਥ ਪ੍ਰਤੀ, ਜਿਹੜਾ ਪ੍ਰੇਮ ਹੈ, ਉਹ ਹੁਣ ਖੜ੍ਹੇ ਹੋਇਆਂ ਤੋਂ ਪਤਾ ਲੱਗਿਆ।
ਫਿਕਰ ਮੁੱਕ ਗਿਆ ਕਿ ਆਉਣ ਵਾਲਾ ਸਮਾਂ ਕਿਹਦਾ ਹੈ। ਇਸ ਗੱਲ ਦੀ ਖੁਸ਼ੀ ਹੋ ਗਈ ਕਿ ਆਉਣ ਵਾਲਾ ਸਮਾਂ ਖਾਲਸੇ ਦਾ ਹੈ। ਇਹ ਚਿੰਤਾ ਮੁੱਕ ਗਈ ਜਿਹੜੀ ਚਿੰਤਾ ਲੋਕ ਕਰਦੇ ਸੀ ਕਿ ਸਾਡੇ ਤੇ ਬੇਗਾਨੇ ਆ ਸੂਬਿਆਂ ਦੇ ਲੋਕ, ਯੂਪੀ ਬਿਹਾਰ ਵਾਲੇ ਰਾਜ ਕਰਨਗੇ, ਚਿੰਤਾ ਖਤਮ ਹੋ ਗਈ, ਕਿਉਂਕਿ ਸਾਡੀ ਜਵਾਨੀ ਨੇ ਅਨੰਦਪੁਰ ਸਾਹਿਬ ਦਾ ਰਾਹ ਚੁਣ ਲਿਆ ਹੈ। ਸਾਡੀ ਜਵਾਨੀ ਨੇ ਕੇਸਰੀ ਨਿਸ਼ਾਨ ਥੱਲੇ ਇਕੱਠੇ ਹੋਣਾ ਸ਼ੁਰੂ ਕਰ ਦਿੱਤਾ ਹੈ, ਜਿਹੜਾ ਕਿ ਦੇਸ਼ ਪੰਜਾਬ ਦੀ ਚੜ੍ਹਦੀ ਕਲਾ ਲਈ ਇੱਕ ਪੋਜ਼ਿਟਿਵ ਪੱਖ ਹੈ। ਤੇ ਹੋਇਆ ਕਿ ਸਾਡੇ ਨਾਲ ਪਿਛਲੇ ਦਿਨੀ 1.5 ਸਾਲ ਪਹਿਲਾਂ, ਸਾਰਿਆਂ ਨੂੰ ਪਤਾ, ਮਾਵਾਂ ਨੂੰ ਵੀ ਪਤਾ ਹੈ ਕਿ ਕੁਝ ਭਰਾ ਸਾਡੇ ਇਕੱਠੇ ਹੋ ਕੇ ਅਨੰਦਪੁਰ ਸਾਹਿਬ ਦੇ ਰਾਹ ਦੇ ਪਾਂਧੀ ਬਣੇ। ਉਹਨਾਂ ਨੇ ਅੰਮ੍ਰਿਤ ਛਕਿਆ, 1300 ਨੌਜਵਾਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਮਿਲ ਕੇ। ਤੇ ਉਸ ਤੋਂ ਬਾਅਦ ਉਹਨਾਂ ਨੇ ਪੰਜਾਬ ਦੇ ਵਿੱਚ ਖਾਲਸਾ ਵਹੀਰਾਂ ਸ਼ੁਰੂ ਕੀਤੀਆਂ, ਨਸ਼ੇ ਦੇ ਖਿਲਾਫ ਇੱਕ ਜੰਗ ਵਿੱਢੀ ਤਾਂ ਕਿ ਪੰਜਾਬ ਦੀ ਉਹ ਜਵਾਨੀ ਨੂੰ ਨਸ਼ੇ ਦੀ ਦਲਦਲ ਚੋਂ ਕੱਢਿਆ ਜਾ ਸਕੇ। ਖਾਲਸਾ ਵਹੀਰਾਂ ਦੇ ਰਾਹੀਂ ਅੰਮ੍ਰਿਤ ਛਕਾਇਆ, ਅਨੰਦਪੁਰ ਸਾਹਿਬ ਦਾ ਰਾਹ ਦਿਖਾਇਆ। ਬਹੁਤ ਸਾਰੇ ਨੌਜਵਾਨ ਮੈਨੂੰ ਪਿੰਡਾਂ 'ਚ ਮਿਲਦੇ ਆ। ਸਾਡੇ ਇੱਕ ਥਰੀਕੇ ਪਿੰਡ ਮਿਲਿਆ, ਗੁਰਸਿੱਖ ਬਣਿਆ ਪਰਸੋਂ ਸਵੇਰੇ, ਗੁਰਸਿੱਖ ਬਣਿਆ ਹੋਇਆ, ਦਾੜ੍ਹੀ ਕੇਸ ਰੱਖੇ ਹੋਏ। ਨਾਲ ਦਾ ਉਹਦੇ ਕਹਿੰਦਾ ਦੇਖ, ਕਹਿੰਦਾ ਬਾਈ ਅੰਮ੍ਰਿਤਪਾਲ ਦੀ ਦੇਣ ਆ। ਮੈਂ ਕਿਹਾ ਕਿਵੇਂ? ਕਹਿੰਦਾ ਛਟਾਂਕ ਅਫੀਮ ਦੀ ਖਾਂਦਾ ਸੀ ਮਹੀਨੇ ਦੀ, ਇਹ ਕੁਛ ਨਹੀਂ ਖਾਂਦਾ। ਕਹਿੰਦਾ ਹੁਣ ਸਾਰਾ ਨਸ਼ਾ ਛੱਡ ਕੇ ਗੁਰਸਿੱਖ ਬਣ ਗਿਆ। ਤੇ ਜਿਨ੍ਹਾਂ ਨੇ ਅੰਮ੍ਰਿਤ ਛਕਾਉਣ ਲਈ ਇਹ ਮਾਰਗ ਆਰੰਭਿਆ, ਇਹ ਮਿਸ਼ਨ ਸ਼ੁਰੂ ਕੀਤਾ ਪੰਜਾਬ ਦੀ ਜਵਾਨੀ ਨੂੰ ਨਸ਼ੇ ਤੋਂ ਬਚਾਉਣ ਦਾ, ਉਹਨਾਂ ਨੂੰ ਕੀ ਦਿੱਤਾ ਪੰਜਾਬ ਦੀ ਸਰਕਾਰ ਨੇ? ਡਿਬਰੂਗੜ੍ਹ ਦੀਆਂ ਜੇਲ੍ਹਾਂ। ਚਾਹੀਦਾ ਕੀ ਸੀ? ਉਹਨਾਂ ਤੇ ਫੁੱਲ ਵਰਸਾਏ ਜਾਣ, ਉਹਨਾਂ ਦੇ ਪੈਰਾਂ ਥੱਲੇ ਤਲੀਆਂ ਰੱਖੀਆਂ ਜਾਣ, ਹੱਥ ਰੱਖੇ ਜਾਣ ਕਿ ਤੁਸੀਂ ਕਿਹੜਾ ਕਾਰਜ ਕਰ ਰਹੇ ਹੋ, ਇਹੋ ਜਿਹਾ ਕਾਰਜ ਕਰਨ ਲੱਗੇ ਅਜੇ ਤੱਕ ਕੋਈ ਨਿੱਤਰਿਆ ਹੀ ਨਹੀਂ। ਬਾਣੀ ਪੜ੍ਹਦੇ ਆ ਨਾ, ਜਿਨ੍ਹਾਂ ਨੇ ਬਾਣੀ ਪੜ੍ਹੀ ਹੈ, ਜਿਹੜੇ ਪੜ੍ਹਦੇ ਆ ਉਹਨਾਂ ਨੂੰ ਪਤਾ ਹੈ ਬਾਣੀ ਦੇ ਅਰਥ। ਗੁਰਬਾਣੀ ਦੇ ਵਿੱਚ ਲਿਖਿਆ ਵੀ ਜਿਹੜਾ ਗੁਰੂ ਦਾ ਰਸਤਾ ਦਿਖਾਵੇ, ਗੁਰਬਾਣੀ ਦੱਸਦੀ ਹੈ ਗੁਰੂ ਨਾਲ ਜੋੜੇ, ਰੱਬ ਦੇ ਨਾਲ ਮਿਲਾਪ ਕਰਾਵੇ, ਉਹਦੇ ਲਈ ਕੀ ਕਰਨਾ ਚਾਹੀਦਾ ਸਾਨੂੰ। ਪੰਜਵੇਂ ਪਾਤਸ਼ਾਹ ਜੈਤਸਰੀ ਰਾਗ ਦੇ ਵਿੱਚ ਲਿਖਦੇ ਆ, ਕੋਈ ਜਨ ਹਰ ਸਿਉ ਦੇਵੈ ਜੋਰ, ਕੋਈ ਜਨ, ਕੋਈ ਜਾਣਾ ਮੈਨੂੰ ਹਰੀ ਦਾ ਪਿਆਰਾ ਹਰ ਸਿਉ ਦੇਵੈ ਜੋਰ, ਉਸ ਹਰੀ ਦੇ ਨਾਲ ਜੋੜ ਦੇਵੇ, ਵਾਹਿਗੁਰੂ ਦੇ ਨਾਲ ਜੋੜ ਦੇਵੇ, ਉਹਨੂੰ ਮਿਲਾਉਣ ਲਈ ਮੈਨੂੰ ਰਾਹ ਦਿਖਾਵੇ। ਆ ਦਿਖਾ ਰਹੇ ਸੀ ਸਾਡੇ ਭਰਾ ਅਨੰਦਪੁਰ ਸਾਹਿਬ ਦਾ ਮਾਰਗ। ਕੋਈ ਜਨ ਹਰ ਸਿਉ ਦੇਵੈ ਜੋਰ, ਫਿਰ ਮੈਂ ਕੀ ਕਰੂੰ ਜੇ ਮੈਨੂੰ ਕੋਈ ਰੱਬ ਦਾ ਰਾਹ ਦਿਖਾਵੇ? ਚਰਨ ਗਹੋਂ ਬਕੋ ਸੁਭ ਰਸਨਾ। ਤੇ ਆਖਰੀ ਪੰਕਤੀ, ਦੀਜੈ ਪ੍ਰਾਨ ਅਕੋਰ। ਮੈਂ ਆਪਦੀ ਜ਼ਿੰਦਗੀ ਵਾਰ ਦਿਆਂ ਉਹਦੇ, ਜਿਹੜਾ ਮੈਨੂੰ ਪ੍ਰਮਾਤਮਾ ਨਾਲ ਮਿਲਾਵੇ, ਇਹ ਜ਼ਿੰਦਗੀ ਵੀ ਉਹਦੇ ਹਵਾਲੇ ਕਰ ਦਿਆਂ ਵੀ ਲੈ ਵੀ ਸੱਜਣਾ, ਜ਼ਿੰਦਗੀ ਤੇਰੀ ਆ, ਤੂੰ ਮੈਨੂੰ ਰੱਬ ਨਾਲ ਮਿਲਾਉਣ ਲੱਗਿਆ, ਤੂੰ ਮੈਨੂੰ ਰੱਬ ਦਾ ਰਾਹ ਦਿਖਾਇਆ, ਇਹ ਜ਼ਿੰਦਗੀ ਤੇਰੀ। ਚਾਹੀਦਾ ਇਹ ਸੀ, ਇਹ ਸ਼ਬਦ ਬੋਲਣੇ ਚਾਹੀਦੇ ਸੀ, ਆਪਦੀ ਜਾਨ ਕੁਰਬਾਨ ਕਰਨੀ ਚਾਹੀਦੀ ਸੀ ਗੁਰੂ ਦੇ ਨਾਲ ਜੋੜਨ ਵਾਲਿਆਂ ਤੋਂ। ਤੇ ਕਰਿਆ ਕੀ ਸਾਡੇ ਪੰਜਾਬ ਦੀ ਸਰਕਾਰ ਨੇ? ਜੇਲ੍ਹਾਂ ਭੇਜਤਾ ਉਹਨਾਂ ਨੂੰ, ਉਹ ਵੀ ਕਿੱਥੇ? ਜਿੱਥੇ ਮਾਵਾਂ ਮੂੰਹ ਵੀ ਨਾ ਵੇਖ ਸਕਣ, ਡੇਢ ਡੇਢ ਸਾਲ ਤੋਂ ਅੰਦਰ ਬੈਠੇ ਆ। ਤੇ ਇਹ ਲੜਾਈ ਦਾ ਜਿਹੜਾ ਕਦਮ ਆਪਾਂ ਪੱਟਿਆ ਹੈ ਨਾ ਸੰਗਤ ਜੀ, ਇਹ ਤਾਂ ਇੱਕ ਪਹਿਲ ਕਦਮੀ ਆ। 2024 ਲਈ ਆਪਾਂ ਪੈਰ ਪੱਟਿਆ ਹੈ। ਅਸਲ ਲੜਾਈ ਤਾਂ 2017 ਦੀ, 27 ਦੀ ਲੜਨੀ ਆਪਾਂ।
2027 ਚੋਂ ਰਾਜ ਭਾਗ ਵਾਪਸ ਲੈ ਕੇ ਆਉਣਾ, ਜਿਹੜਾ ਸਾਡਾ ਰਾਜ ਭਾਗ ਗਵਾਚਿਆ ਮਹਾਰਾਜਾ ਰਣਜੀਤ ਸਿੰਘ ਦਾ ਰਾਜ। ਅੱਜ ਸਾਡਾ ਰਾਜ ਹੁੰਦਾ ਨਾ ਤੇ ਅੰਮ੍ਰਿਤ ਛਕਾਉਣ ਵਾਲਿਆਂ ਨੂੰ, ਨਸ਼ਾ ਛਡਾਉਣ ਵਾਲਿਆਂ ਨੂੰ ਮਾਨ ਸਨਮਾਨ ਮਿਲਣੇ ਸੀ, ਜੇਲ੍ਹਾਂ ਨਹੀਂ ਸੀ ਮਿਲਣੀ। ਬਗਾਨਿਆਂ ਦਾ ਰਾਜ ਹੈ। ਪਿੰਡਾਂ ਵਾਲਿਓ, ਇਹ ਲੜਾਈ ਉਹ ਹੈ, ਇਹ ਉਸ ਰਾਜ ਭਾਗ ਦੀ ਬਹਾਲੀ ਦੀ ਲੜਾਈ ਹੈ। 117 MLA ਬਣਦੇ ਆ ਪੰਜਾਬ 'ਚ, 117 ਚੋਂ ਇੱਕ ਹੀ ਚੰਗਾ ਹੋਵੇ, ਇੱਕ ਜਿਹਨੇ ਸਾਰਿਆਂ ਤੇ ਰਾਜ ਕਰਨਾ ਹੈ, ਉਹ ਇਮਾਨਦਾਰ ਹੋਵੇ, ਦ੍ਰਿੜਤਾ ਵਾਲਾ ਹੋਵੇ, ਗੁਰੂ ਦੀ ਕਿਰਪਾ ਵਾਲਾ ਹੋਵੇ, ਪੰਜਾਬ ਨੂੰ ਸਿੱਧੇ ਰਸਤੇ ਤੋਰਨ ਤੋਂ ਕੋਈ ਨਹੀਂ ਰੋਕ ਸਕਦਾ। ਪੰਜਾਬ ਸਿੱਧੇ ਰਸਤੇ ਹੀ ਆ। ਪੰਜਾਬ ਕੋਲੇ ਇਨਕਮ ਦੇ ਆਪਦੇ ਸਾਧਨ ਹੈ, ਪੰਜਾਬ ਦੇ ਆਪਦੇ ਹੱਕ ਰਾਖਵੇਂ ਆ। ਆ ਪਾਰਲੀਮੈਂਟ 'ਚ ਭੇਜੋ ਚੁਣ ਕੇ ਤੁਸੀਂ, ਤੁਹਾਨੂੰ ਦਿਖਾਵਾਂਗੇ ਚੁਣੇ ਹੋਏ ਦੀ ਤਾਕਤ। ਜਦੋਂ ਜਾ ਕੇ 1947 ਤੋਂ ਗੱਲ ਸ਼ੁਰੂ ਕੀਤੀ, 1966 ਦੀ ਤੇ 1984 ਦੀ ਗੱਲ ਕੀਤੀ, ਜਿਹੜਾ ਅੱਜ ਤੱਕ ਕਿਸੇ ਨੇ ਨਹੀਂ ਕੀਤੀ। ਸੋ ਬੇਨਤੀ ਹੈ ਤੁਹਾਨੂੰ, ਆਪਣੇ ਭਰਾ ਦਾ ਸਾਥ ਦੇਣਾ ਹੈ। ਆ ਫਰੀਦਕੋਟ ਵੱਲ ਚੋਣਾਂ ਲੜਦੇ ਫਿਰਦੇ ਆ ਕਿੰਨੇ ਕਲਾਕਾਰ, ਕਲਾਕਾਰਾਂ ਦਾ ਕਲਾਕਾਰ ਸਾਥ ਦਿੰਦੇ ਫਿਰਦੇ ਆ। ਭਰਾਓ, ਜੇ ਕਲਾਕਾਰ ਮਗਰ ਕਲਾਕਾਰ ਖੜ ਸਕਦੇ ਆ, ਸਰਦਾਰਾਂ ਮਗਰ ਸਰਦਾਰ ਕਿਉਂ ਨਹੀਂ ਖੜ ਸਕਦੇ? ਖੜੋ, ਇੱਕ ਮੁੱਠ ਹੋ ਕੇ ਲੰਘੋ। ਤੁਹਾਡੇ ਪਿੰਡ ਦੇ ਅਕਾਲੀ, ਕਾਂਗਰਸੀ, ਝਾੜੂ ਵਾਲੇ ਸਾਰੇ ਆਉਣਗੇ ਵੋਟਾਂ ਮੰਗਣ। ਸਾਰਿਆਂ ਨੂੰ ਕਹਿਣਾ, ਆਜੋ ਆਜੋ ਭਾਈ, ਤੁਹਾਨੂੰ ਉਡੀਕਦੇ ਸੀ, ਆਓ ਬੈਠੋ, ਚਾਹ ਪੀਓ, ਆਜੋ। ਸਾਰਿਆਂ ਨੇ ਵਾਰ-ਵਾਰ ਤੁਹਾਡੇ ਮਗਰ ਹੀ ਵੋਟਾਂ ਪਾਈਆਂ। ਝਾੜੂ ਵਾਲੇ ਦੋ ਵਾਰ ਤੁਹਾਡੇ ਮਗਰ ਪਾਤੀਆਂ, ਚਾਰ ਚਾਰ ਵਾਰੀ ਅਕਾਲੀ ਤੇ ਕਾਂਗਰਸੀਆਂ ਮਗਰ ਪਾਤੀਆਂ। ਐਤਕੀ ਸਾਡੇ ਮਗਰ ਪਾਓ। ਸਾਡਾ ਭਰਾ ਖੜਾ, ਸਾਡਾ ਪੁੱਤ ਖੜਾ ਹੈ, ਐਤਕੀ ਉਹਨੂੰ ਪਾਓ। ਤੁਹਾਨੂੰ ਫਰਕ ਮਹਿਸੂਸ ਕਰਾਈਏ ਕਿ ਲੀਡਰਸ਼ਿਪ ਤਬਦੀਲੀ ਦਿਖਾਈਏ ਤੁਹਾਨੂੰ ਕਿਹੋ ਜਿਹੀ ਹੁੰਦੀ ਹੈ। ਕੌਣ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਵੋਟਾਂ ਪਾਉਣੀਆਂ ਚਾਹੀਦੀਆਂ ਨੇ? ਉਹ ਲੋਕ ਜਿਹੜੇ ਜਾ ਕੇ ਤੁਹਾਡੇ ਹੱਕਾਂ ਲਈ ਲੜਨ, ਹਿੱਕ ਡਾਹ ਕੇ ਤੁਹਾਡੇ ਹੱਕਾਂ ਦੀ ਤਰਜਮਾਨੀ ਕਰਨ, ਅੱਖ 'ਚ ਅੱਖ ਪਾ ਕੇ ਹਕੂਮਤ ਦੀ ਗੱਲ ਕਰਨ ਦਾ ਮਾਦਾ ਰੱਖਦੇ ਹੋਣ। ਸੰਗਤ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, 2018 ਦੀ ਘਟਨਾ ਹੈ। ਗੁਰੂ ਸਾਹਿਬ ਦੀ ਬੇਅਦਬੀ ਦਾ ਇਨਸਾਫ ਲੈਣ ਲਈ ਬਰਗਾੜੀ ਦੇ ਵਿੱਚ ਮੋਰਚਾ ਲੱਗਿਆ ਹੋਇਆ ਸੀ। ਸਰਕਾਰ ਸੀ ਕਾਂਗਰਸ ਦੀ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ, ਮੇਰੇ ਪਿਤਾ ਜੀ ਵੀ ਉਸ ਸਰਕਾਰ 'ਚ MLA ਸੀ, ਸਰਦਾਰ ਦਰਸ਼ਨ ਸਿੰਘ ਬਰਾੜ। ਤੇ ਕਮਲਜੀਤ ਸਿੰਘ ਬਰਾੜ ਨੂੰ ਪ੍ਰਮਾਤਮਾ ਨੇ ਤਰਸ ਖਾਧਾ ਉਸ ਦਿਨ। ਕਮਲਜੀਤ ਸਿੰਘ ਲੰਬੀ ਰੈਲੀ 'ਚ ਨਹੀਂ ਗਿਆ ਕੈਪਟਨ ਕੋਲ, ਬਰਗਾੜੀ ਮੋਰਚੇ 'ਚ ਸ਼ਾਮਲ ਹੋਇਆ ਸੀ, ਜਿਹੜਾ ਭਰਾ ਤੁਹਾਡਾ ਤੁਹਾਡੇ ਸਾਹਮਣੇ ਖੜਾ ਹੈ। ਤੇ ਉਸ ਵੇਲੇ ਜਿਸ ਵੇਲੇ ਕੈਪਟਨ ਅਮਰਿੰਦਰ ਸਿੰਘ ਲੰਬੀ 'ਚ ਖੜਾ ਆਪਦੀ ਸਰਕਾਰ ਦੀਆਂ ਪ੍ਰਾਪਤੀਆਂ ਗਿਣਾ ਰਿਹਾ ਸੀ ਤੇ ਤੁਹਾਡਾ ਭਰਾ ਬਰਗਾੜੀ ਦੇ ਵਿੱਚ ਖੜਾ ਉਹਨੂੰ ਲਾਹਨਤਾਂ ਪਾ ਰਿਹਾ ਸੀ, ਬੇਅਦਬੀ ਦੇ ਇਨਸਾਫ ਦੀ ਮੰਗ ਕਰ ਰਿਹਾ ਸੀ। ਤੇ ਹਾਲਾਂਕਿ ਇਸ ਚੀਜ਼ ਦੇ ਬਦਲੇ ਸਾਨੂੰ 4 ਸਾਲ ਉਹਨੇ ਬੜਾ ਤੰਗ ਕੀਤਾ, ਆਪਦੀ ਸਰਕਾਰ ਵਿੱਚ ਬੜਾ ਤੰਗ ਹੋਣਾ ਪਿਆ, ਕੰਮ ਰੋਕ ਦਿੱਤੇ ਗਏ, ਅਫਸਰ ਬਦਲ ਤੇ ਸਾਡੇ ਕਹਿਣਾ ਜੋ ਮੰਨਦੇ ਸੀ, ਕੋਈ ਫਰਕ ਨਹੀਂ ਪਿਆ, ਕੰਮ ਘੱਟ ਹੋ ਜਾਣਗੇ, ਕੋਈ ਗੱਲ ਨਹੀਂ। ਪਰ ਇਸ ਗੱਲ ਦਾ ਰੂਹ ਨੂੰ ਸਕੂਨ ਹੈ ਕਿ ਅਸੀਂ ਗੁਰੂ ਵੱਲ ਖੜੇ। ਇਹ ਮੈਂ ਤਾਂ ਦੱਸਿਆ ਹੈ, ਸਰਕਾਰ ਆਪਦੀ ਸੀ, ਸਰਕਾਰ ਤੋਂ ਕੰਮ ਲੈਣੇ ਹੁੰਦੇ ਲੀਡਰਾਂ ਨੇ ਨੀਵੇਂ ਹੋ ਕੇ, ਧੌਣ ਨਵਾ ਕੇ, ਅਸੀਂ ਵੀ ਉਹ ਕਰ ਸਕਦੇ ਸੀ, ਪਰ ਸਾਡੇ ਗੁਰੂ ਦਾ ਸਿਧਾਂਤ ਨਹੀਂ ਇਹ। ਗੁਰੂ ਨੇ ਸਿਖਾਇਆ, ਕਮਲਜੀਤ ਸਿੰਘ, ਸਿਧਾਂਤਾਂ ਨੂੰ ਛਿੱਕੇ ਨਹੀਂ ਟੰਗਣਾ, ਜਿੱਥੇ ਗੱਲ ਸੱਚਾਈ ਦੀ ਉੱਥੇ ਅੜ ਜਾਣਾ, ਖੜ ਜਾਣਾ, ਨਫੇ ਨੁਕਸਾਨ ਨਹੀਂ ਵੇਖਣੇ। ਆਪਦੀ ਹੀ ਸਰਕਾਰ ਖਿਲਾਫ ਖੜੇ ਹੋਣ ਦਾ ਮਾਦਾ ਰੱਖਦੇ ਆ ਉਹਦੀ ਗੁਰੂ ਦੀ ਕਿਰਪਾ ਦੇ ਨਾਲ। ਤੇ ਜੇ ਵਿਰੋਧੀ ਵੀ ਹੋਵੇ, ਉੱਥੇ ਤਾਂ ਹਿੱਕ ਡਾਹ ਕੇ ਤੁਹਾਡੇ ਲਈ ਲੜਾਂਗੇ। ਬਹੁਤ ਵੱਡੀ ਲੜਾਈ ਹੈ ਪੰਜਾਬ ਵਾਸੀਓ।
ਜਿਹੜੇ ਨੌਜਵਾਨ ਸਾਡੇ 7-7 ਫੁੱਟ ਦੇ ਨੇਜਿਆਂ ਨਾਲ ਅਬਦਾਲੀ ਉਹਨਾਂ ਤੋਂ ਨਹੀਂ ਮੁੱਕੇ, ਉਹ ਬਿਰਧ ਨੇਜੇ ਦੀ ਸਿਰਿੰਜ ਨਾਲ ਮੁੱਕੀ ਜਾਂਦੇ ਆ। ਪਿੰਡਾਂ 'ਚ ਜਾਂਦਾ ਮਾਵਾਂ ਮਿਲਦੀਆਂ ਨੇ, ਆ ਬੇਟ ਇਲਾਕੇ 'ਚ ਮਾਵਾਂ ਮਿਲੀਆਂ 6-7, ਜੱਫੀ ਪਾ ਕੇ ਘੁੱਟ ਕੇ ਰੋਣ ਲੱਗ ਗਈਆਂ, ਪੁੱਤ ਸਾਡੀ ਕੋਈ ਗੱਲ ਹੀ ਸੁਣਨੀ ਤਾਂ ਤੂੰ ਸਾਡੇ ਕੋਲ ਆਇਆ। ਆਹ 50 ਫੁੱਟ ਦੇ ਗਾਂਹ ਦੇ ਪਹੀ ਰਸਤਾ ਜਿਹੜਾ, ਉੱਥੋਂ ਹੀ ਮੁੜ ਜਾਂਦੇ ਆ ਲੀਡਰ, ਕਹਿੰਦੇ ਸਾਡੀ ਗੱਲ ਨਹੀਂ ਸੁਣਾਉਂਦੇ। ਉਹ ਤੁਸੀਂ ਗੱਲ ਹੀ ਸੁਣ ਲਓ, ਹੱਲ ਭਾਵੇਂ ਨਾ ਕਰਿਓ, ਉਹਨਾਂ ਮਾਵਾਂ ਦੀ ਪੁਕਾਰ ਤਾਂ ਸੁਣ ਲਓ। ਇੱਕ ਮਾਂ ਕਹਿੰਦੀ, ਪੁੱਤ ਮੇਰੀਆਂ ਅੱਖਾਂ ਦੀ ਰੌਸ਼ਨੀ ਚਲੀ ਗਈ, ਦੋ ਪੁੱਤ ਸੀ ਮੇਰੇ, ਇੱਕ ਮੁੱਕ ਗਿਆ, ਦੂਜਾ ਮੁੱਕਣ ਕਿਨਾਰੇ ਆ। ਕੌਣ ਜ਼ਿੰਮੇਵਾਰ ਆ ਬਾਈ ਇਹਨਾਂ ਲਈ? ਭਗਵੰਤ ਮਾਨ ਤਾਂ ਕਹਿੰਦਾ ਸੀ ਅਕਾਲੀਆਂ ਕਾਂਗਰਸੀਆਂ ਦਾ ਚਿੱਟਾ ਵਿਕਦਾ, ਹੁਣ ਕਿਹਦਾ ਵਿਕਦਾ ਭਗਵੰਤ ਮਾਨ ਇਹ ਵੀ ਦੱਸ ਦੇ। ਹਿੰਮਤ ਨਹੀਂ ਹੈਗੀ ਬਾਈ ਕਿਸੇ ਦੀ ਕਿ ਜਿਸ ਇਲਾਕੇ ਦਾ SHO, ਉਹਦੇ ਏਰੀਏ 'ਚ ਨਸ਼ਾ ਵਿਕਦਾ ਹੋਵੇ, DSP ਜ਼ਿੰਮੇਵਾਰ, SHO ਜ਼ਿੰਮੇਵਾਰ ਆ। ਜਿਹੜੇ ਸਿਆਸਤਦਾਨਾਂ ਨੂੰ ਵੋਟਾਂ ਪਾ ਕੇ ਭੇਜਦੇ, ਉਹਨਾਂ ਦੀ ਜੁਰਤ ਹੈ ਨਹੀਂਗੀ ਕਿ ਨਸ਼ਾ ਵਿਕਵਾਉਣ ਵਾਲੇ ਅਫਸਰਾਂ ਦੇ ਗਲ 'ਚ ਹੱਥ ਪਾ ਲੈਣ। ਚੁਣੇ ਹੋਏ ਹੋਈਏ, ਫਿਰ ਤੁਹਾਨੂੰ ਦੱਸਾਂਗੇ ਚੁਣੇ ਹੋਏ ਦਾ ਮਹੱਤਵ ਕੀ ਹੁੰਦਾ। ਤੁਹਾਨੂੰ ਹੀ ਨਾਲ ਲੈ ਕੇ ਮਿਲਾਂਗੇ ਸਾਰਿਆਂ ਨੂੰ, ਕਹਾਂਗੇ SHO ਨੂੰ ਵੀ ਆਹ ਲਿਸਟ ਆ ਭਾਈ, ਆਹ ਚੱਕ ਬਟਾਰੀ ਦੇ ਵਿੱਚ ਆਹ ਆਹ ਬੰਦੇ ਨਸ਼ਾ ਵੇਚਦੇ ਆ, ਚਿੱਟਾ ਵੇਚਦੇ ਆ, ਫੜੋ ਇਹਨਾਂ ਨੂੰ। 10 ਦਿਨ ਦਾ ਸਮਾਂ ਦਿੱਤਾ, ਨਹੀਂ ਫੜੂਗਾ ਤਾਂ ਆਪਾਂ ਉਹਦੀ ਧੌਣ ਫੜਾਂਗੇ SHO ਦੀ। ਇਹ ਤੁਹਾਡੇ ਨਾਲ ਵਾਅਦਾ ਹੈ। ਪਰ ਤੁਹਾਨੂੰ ਮਹਿਸੂਸ ਹੋਊਗਾ ਕਿ ਤੁਸੀਂ ਬਿਲਕੁਲ ਸਹੀ ਬੰਦੇ ਨੂੰ ਵੋਟਾਂ ਪਾਈਆਂ। ਪਾਤਸ਼ਾਹ ਦੀ ਰਹਿਮਤ ਦੇ ਨਾਲ ਕਹਿਣਾ ਹੈ, ਗੁਰਬਾਣੀ ਪੜ੍ਹਦੇ ਆ ਨਾ, ਸੰਗਤ ਰੱਬ ਦਾ ਰੂਪ ਹੈ, ਵਿੱਚ ਸੰਗਤ ਹਰ ਪ੍ਰਭ ਵਸੈ ਜੀ, ਉਹ ਸੰਗਤ 'ਚ ਰੱਬ ਵਸਦਾ। ਸੰਗਤ ਜੀ, ਤੁਹਾਡੀ ਧੌਣ ਨੀਵੀਂ ਨਹੀਂ ਹੋਣ ਦੇਊਂਗਾ। ਤੁਹਾਡੇ ਤੇ ਲੋਕ ਮਾਣ ਮਹਿਸੂਸ ਕਰਨਗੇ, ਪੂਰੀ ਦੁਨੀਆ ਦੇ ਲੋਕ ਕਹਿਣਗੇ, ਲੁਧਿਆਣੇ ਵਾਲਿਓ, ਬਟਾਰੀ ਵਾਲਿਓ, ਤੁਸੀਂ ਸਹੀ ਬੰਦਾ ਚੁਣ ਕੇ ਭੇਜਿਆ ਜਿਹੜਾ ਹਿੱਕ ਡਾਹ ਕੇ ਤੁਹਾਡੇ ਹੱਕਾਂ ਦੀ ਤਰਜਮਾਨੀ ਕਰੇ। ਤੁਹਾਡੀ ਲੜਾਈ ਲੜਾਂਗੇ। ਚੁਣ ਕੇ ਭੇਜਣ ਵਾਲੇ ਵੱਡੇ ਹੁੰਦੇ ਆ। ਆਹ MP MLA ਬਣ ਜਾਣਾ ਪ੍ਰਾਪਤੀ ਨਹੀਂ ਬਾਈ, ਇਹਦੀ ਲੜਾਈ ਹੋਈ ਨਹੀਂ ਮੇਰੀ। ਜਿਹੜੀ ਪਾਰਟੀ 'ਚ ਮੈਂ ਲੱਤ ਮਾਰ ਕੇ ਆਇਆ MLA ਦੀ ਟਿਕਟ ਨੂੰ, ਉੱਥੇ ਵੀ ਬਣ ਜਾਣਾ ਸੀ। ਉੱਥੇ ਕਿਰਦਾਰ ਮਰਦਾ ਸੀ ਮੇਰਾ, ਵਿਚਾਰ ਮਰਦਾ ਸੀ ਮੇਰਾ। ਮੈਨੂੰ ਰੋਕਿਆ ਜਾਂਦਾ ਸੀ ਕੇਸਰੀ ਝੰਡਾ ਚੱਕਣ ਤੋਂ, ਮੈਂ ਨਹੀਂ ਰੁਕਿਆ। ਮੈਨੂੰ ਰੋਕਦੇ ਸੀ ਅੰਮ੍ਰਿਤਪਾਲ ਸਿੰਘ ਦੇ ਸਮਾਗਮਾਂ 'ਚ ਨਾ ਜਾ, ਮੈਂ ਨਹੀਂ ਰੁਕਿਆ। ਜਿਸ ਚੀਜ਼ ਨੂੰ ਜ਼ਮੀਰ ਮੰਨਦਾ ਹੋਵੇ, ਉਹ ਕੰਮ ਕਰਨਾ ਚਾਹੀਦਾ। ਔਰ ਜੋ ਕੰਮ ਸਹੀ ਲੱਗੇ ਤੁਹਾਡੀ ਰੂਹ ਨੂੰ, ਜੋ ਕੰਮ ਸਕੂਨ ਦੇਵੇ, ਜੋ ਤੁਹਾਡੀ ਰੂਹ ਨੂੰ ਚੰਗਾ ਲੱਗੇ, ਉਹ ਕੰਮ ਕਰਨਾ ਚਾਹੀਦਾ। ਕਿਸੇ ਪਿੱਛੇ ਲੱਗ ਕੇ ਕੋਈ ਗਲਤ ਫੈਸਲਾ ਨਹੀਂ ਲੈਣਾ ਚਾਹੀਦਾ। ਆਪਦੇ ਦਿਲ ਦੀ ਗੱਲ ਸੁਣਨੀ ਚਾਹੀਦੀ, ਆਪਦੀ ਰੂਹ ਦੀ ਆਵਾਜ਼ ਸੁਣਨੀ ਚਾਹੀਦੀ। ਮੈਂ ਉਹ ਸੁਣੀ ਆ, ਤਾਂ ਹੀ ਸਾਨੂੰ ਪੰਜਾਬ ਦੇ ਪਿੰਡਾਂ ਦੇ ਲੋਕ ਇੰਨਾ ਪਿਆਰ ਦੇ ਰਹੇ ਆ। ਨਹੀਂ ਤਾਂ ਦੇਖੋ, ਤੁਸੀਂ ਬੈਠੇ ਹੋ ਨਾ, ਇਹ ਪਿਆਰ ਆ ਤੁਹਾਡਾ। ਇਸ ਪਿਆਰ ਦੇ ਬੱਝੇ ਅਸੀਂ ਭੱਜੇ ਆਏ ਆ, ਇਸ ਪਿਆਰ ਦੇ ਬੱਝੇ ਤੁਸੀਂ ਬੈਠੇ ਹੋ। ਨਹੀਂ ਅੱਜ ਕੱਲ੍ਹ ਅਕਾਲੀਆਂ ਕਾਂਗਰਸੀਆਂ ਨੂੰ, ਝਾੜੂ ਵਾਲਿਆਂ ਨੂੰ ਬੰਦੇ ਨਹੀਂ ਮਿਲਦੇ ਇਕੱਠ ਕਰਨ ਨੂੰ। ਉਹ ਫੜ ਫੜ ਕੇ ਲਿਆਉਂਦੇ, ਕਿਤੇ ਨਰੇਗਾ ਵਾਲੇ ਫੜ ਲਏ, ਕਿਤੇ ਇੱਧਰੋਂ ਫੜ ਲਏ, ਕਿਤੇ ਉੱਧਰੋਂ ਫੜ ਲਏ। ਪਰ ਤੁਸੀਂ ਜੋ ਪਿਆਰ ਦੀ ਵਰਖਾ ਕਰ ਰਹੇ ਹੋ, ਇਹਦਾ ਮੈਂ ਤੁਹਾਨੂੰ ਭਰੋਸਾ ਦਵਾਉਣਾ, ਇਸ ਪਿਆਰ ਦਾ ਮੁੱਲ ਮੈਂ ਦੁੱਗਣਾ, ਚੌਗੁਣਾ, 10 ਗੁਣਾ ਕਰਕੇ ਮੋੜੂੰਗਾ। ਤੁਹਾਨੂੰ ਫਰਕ ਮਹਿਸੂਸ ਕਰਾਊਂਗਾ ਕਿ ਤੁਸੀਂ ਪਹਿਲਾਂ ਵੀ ਸਿਆਸਤਦਾਨਾਂ ਨੂੰ ਵੋਟਾਂ ਪਾਈਆਂ, ਇਸ ਵਾਰ ਆਪਦੇ ਭਰਾ ਨੂੰ ਪਾਉਣੀਆਂ ਨੇ, ਇਸ ਵਾਰ ਆਪਦੇ ਪੁੱਤ ਨੂੰ ਪਾਉਣੀਆਂ, ਭਤੀਜੇ ਨੂੰ ਪਾਉਣੀਆਂ ਨੇ। ਤੁਹਾਨੂੰ ਫਰਕ ਮਹਿਸੂਸ ਹੋਊਗਾ। ਮੈਨੂੰ ਪਾਈਆਂ ਵੋਟਾਂ ਦਾ ਭੁੱਲਾਂ ਚੁੱਕਾਂ ਦੀ ਖਿਮਾ ਦਿਓ। ਕਿਸੇ ਨੂੰ ਬੁਰਾ ਨਹੀਂ ਕਹਿਣਾ, ਕਿਸੇ ਨੂੰ ਗਲਤ ਨਹੀਂ ਕਹਿਣਾ। ਹਾਂ, ਉਹ ਭੈਣ ਗੱਲ ਕਰਕੇ ਗਈ ਹੈ ਕਿ ਜਿਹੜਾ ਕਾਂਗਰਸ ਦਾ ਉਮੀਦਵਾਰ ਆ, ਉਹ ਇੰਦਰਾ ਗਾਂਧੀ ਨੂੰ ਮਾਂ ਕਹਿੰਦਾ ਹੈ।
ਉਹਨੂੰ ਇਹ ਨਹੀਂ ਪਤਾ। ਆ ਬੀਬੀਆਂ ਬੈਠੀਆਂ, ਮਾਵਾਂ ਬੈਠੀਆਂ, ਮਾਵਾਂ ਨੂੰ ਮੈਂ ਪੁੱਛਦਾ, ਮਾਂ, ਤੁਸੀਂ ਪੁੱਤ ਪਾਲ ਕੇ ਜੰਮ ਕੇ 40 ਸਾਲ ਦਾ ਕਰ ਲਓ, 40 ਸਾਲਾਂ ਦਾ ਹੋ ਕੇ ਕਹੇ, ਤੂੰ ਨਹੀਂ ਮਾਤਾ ਮੇਰੀ ਮਾਂ, ਮੇਰੀ ਮਾਤਾ ਇੰਦਰਾ ਗਾਂਧੀ ਆ, ਕੀ ਮਹਿਸੂਸ ਹੋਊਗਾ? ਕੀ ਸਮਝੋਗੇ? ਉਹ ਮੂਰਖਾ, ਸਾਨੂੰ ਜਨਮ ਦੇਣ ਵਾਲੀ ਸਾਡੀ ਮਾਂ ਹੈ ਤੇ ਧਰਤ ਮਹੱਤ ਸਾਡੀ ਮਾਂ ਹੈ, ਮਾਤਾ ਸਾਹਿਬ ਕੌਰ ਸਾਡੀ ਮਾਂ ਹੈ, ਮਾਤਾ ਗੁਜਰ ਕੌਰ ਸਾਡੀ ਮਾਂ ਹੈ, ਅਸੀਂ ਉਹਦੇ ਪੁੱਤ ਹਾਂ। ਇੰਦਰਾ ਗਾਂਧੀ ਤੇਰੀ ਮਾਂ ਹੋਊਗੀ। ਇਹ ਫੈਸਲਾ ਆਪਾਂ ਕਰਨਾ ਪਿੰਡਾਂ ਵਾਲਿਆਂ ਨੇ, ਇੰਦਰਾ ਗਾਂਧੀ ਦੇ ਪੁੱਤ ਨਾਲ ਖੜਨਾ ਹੈ ਜਾਂ ਆਪਦੇ ਭਰਾ ਨਾਲ ਖੜਨਾ, ਆਪਦੇ ਪੁੱਤ ਨਾਲ ਖੜਨਾ। ਇਹ ਵਿਚਾਰ ਤੋਂ ਲੈ ਕੇ ਚੱਲੇ ਆ। 4 ਤਰੀਕ ਨੂੰ ਕੱਲੀ ਵੋਟਾਂ ਦੀ ਗਿਣਤੀ ਨਹੀਂ ਹੋਣੀ। 4 ਤਰੀਕ ਨੂੰ ਬਟਾਰੀ ਵਾਲਿਓ, ਇਹ ਵੀ ਗਿਣਤੀ ਹੋਣੀ ਹੈ ਕਿ ਇਸ ਵਿਚਾਰ ਨਾਲ ਖੜਨ ਵਾਲੇ ਕਿੰਨੇ ਲੋਕ ਨੇ। ਇਸ ਵਿਚਾਰ ਨੂੰ ਹਰਨ ਨਹੀਂ ਦੇਣਾ, ਇਸ ਵਿਚਾਰ ਨੂੰ ਅੱਗੇ ਲੈ ਕੇ ਜਾਣਾ, ਬਾਬਿਆਂ ਦੇ ਵਿਚਾਰ ਨੂੰ। ਭੁੱਲਾਂ ਚੁੱਕਾਂ ਦੀ ਖਿਮਾ ਦੇ ਦਿਓ, ਗੱਜ ਕੇ ਫਤਿਹ ਗਜਾ ਦਿਓ। ਇੱਕ ਬੇਨਤੀ, ਵੋਟਾਂ ਤੋਂ ਪਹਿਲਾਂ ਤੁਹਾਡੇ ਕੋਲ ਨਹੀਂ ਆਇਆ ਜਾਣਾ, ਤੁਸੀਂ ਆਪੇ ਮੋਰਚਾ ਸਾਂਭਣਾ ਸੰਗ ਤੇ, ਕਿਉਂਕਿ ਪਿੰਡ ਬਹੁਤ ਰਹਿੰਦੇ ਆ ਸਾਡੇ ਹਾਲੇ। ਤੇ ਇਹ ਜ਼ਰੂਰ ਕਹਿਣਾ, ਇਹ ਜ਼ਰੂਰ ਵਿਸ਼ਵਾਸ ਦਿਵਾਉਂਦਾ ਕਿ ਇਸੇ ਥੜੇ ਤੇ ਆ ਕੇ ਪਾਤਸ਼ਾਹ ਦੀ ਰਹਿਮਤ ਹੋਊਗੀ, ਆਪਾਂ ਐਮਪੀ ਬਣ ਕੇ ਤੁਹਾਡਾ ਧੰਨਵਾਦ ਕਰਨ ਜ਼ਰੂਰ ਆਵਾਂਗੇ। ਉਸ ਤੋਂ ਪਹਿਲਾਂ ਨਹੀਂ ਗੇੜਾ ਵੱਜਣਾ। ਇਸ ਕਰਕੇ ਭੁੱਲਾਂ ਚੁੱਕਾਂ ਦੀ ਖਿਮਾ ਦਿਓ, ਗੱਜ ਕੇ ਫਤਿਹ ਗਜਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।